ਇੱਕ ਓੰਕਾਰ ਸਤਨਾਮ ਕਹਿ ਕੇ ਤੇ ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ, ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ।
ਉਹ ਸਤਨਾਮ ਸਤਨਾਮ ਮੁਖੋਂ ਗਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਇੱਕ ਓੰਕਾਰ ਸਤਨਾਮ ਕਹਿ ਕੇ ਤੇ ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ, ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ।
ਸਤਨਾਮ ਸਤਨਾਮ ਮੁਖੋਂ ਗਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਫੇਰ ਵਿਹੜੇ ਵਿੱਚ ਫੇਰ ਕੇ ਬਹਾਰੀਆ, ਘਰ ਚੋਂ ਦਲਿੱਦਰੀ ਭਜਾਤੀ ਸਾਰੀਆ, ਘਰ ਚੋਂ ਦਲਿੱਦਰੀ ਭਜਾਤੀ ਸਾਰੀਆ।
ਸਾਰੇ ਕੰਮ ਕਾਰ ਘਰ ਦੇ ਮੁਕਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਭਰ ਕੇ ਤੇ ਪਾਣੀ ਕੀਤਾ ਇਸ਼ਨਾਨ ਹੈ, ਫੇਰ ਰੱਬ ਨਾਲ ਜੋੜਿਆ ਧਿਆਨ ਹੈ। ਭਰ ਕੇ ਤੇ ਪਾਣੀ ਕੀਤਾ ਇਸ਼ਨਾਨ ਹੈ, ਫੇਰ ਰੱਬ ਨਾਲ ਜੋੜਿਆ ਧਿਆਨ ਹੈ, ਫੇਰ ਰੱਬ ਨਾਲ ਜੋੜਿਆ ਧਿਆਨ ਹੈ।
ਸੱਚੇ ਦਿਲੋਂ ਬੈਠ ਰੱਬ ਨੂੰ ਧਿਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਚਾਟੀ ਵਿੱਚ ਜਦੋਂ ਰੱਖ ਲਈ ਮਧਾਣੀਆਂ, ਸ਼ੁਰੂ ਕੀਤੀ ਨਾਲ ਜਪ ਜੀ ਦੀ ਬਾਣੀਆਂ, ਸ਼ੁਰੂ ਕੀਤੀ ਨਾਲ ਜਪ ਜੀ ਦੀ ਬਾਣੀਆਂ।
ਜਿਹੜੀ ਬਾਣੀ ਆਤਮਾ ਨੂੰ ਠੰਡ ਪਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਰੱਬ ਰੂਪ ਹੁੰਦਾ ਚੰਗਾ ਇਨਸਾਨ ਆ, ਚੰਗੇ ਗੁਣਾਂ ਵਾਲਾ ਬੰਦਾ ਹੀ ਮਹਾਨ ਆ। ਰੱਬ ਰੂਪ ਹੁੰਦਾ ਚੰਗਾ ਇਨਸਾਨ ਆ, ਚੰਗੇ ਗੁਣਾਂ ਵਾਲਾ ਬੰਦਾ ਹੀ ਮਹਾਨ ਆ, ਚੰਗੇ ਗੁਣਾਂ ਵਾਲਾ ਬੰਦਾ ਹੀ ਮਹਾਨ ਆ।
ਓ ਮਿੱਠਾ ਜਿਹਾ ਬੋਲੇ ਮਿੱਠਾ ਜਿਹਾ ਬੁਲਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ। ਮਿੱਠਾ ਜਿਹਾ ਬੋਲੇ ਮਿੱਠਾ ਜਿਹਾ ਬੁਲਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਜਿੱਥੇ ਨਾਮ ਬਾਣੀ ਵਾਲਾ ਪ੍ਰਤਾਪ ਜੀ, ਕਹਿੰਦੇ ਉੱਥੇ ਵਸਦਾ ਪ੍ਰਭੂ ਹੈ ਆਪ ਜੀ, ਕਹਿੰਦੇ ਉੱਥੇ ਵਸਦਾ ਪ੍ਰਭੂ ਹੈ ਆਪ ਜੀ।
ਇਹੋ ਗੱਲ ਬਾਣੀ ਸਾਨੂੰ ਸਮਝਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਗਿਆਨ ਦਾ ਖਜ਼ਾਨਾ ਆਸਾ ਜੀ ਦੀ ਵਾਰ ਜੀ, ਜਿਹੜੀ ਵਹਿਮਾਂ ਭਰਮਾਂ ਚੋਂ ਕੱਢੇ ਬਾਹਰ ਜੀ, ਜਿਹੜੀ ਵਹਿਮਾਂ ਭਰਮਾਂ ਚੋਂ ਕੱਢੇ ਬਾਹਰ ਜੀ।
ਸੱਚ ਵਾਲਾ ਜਿਹੜੀ ਰਸਤਾ ਵਿਖਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਜਿੰਨਾ ਘਰਾਂ ਵਿੱਚ ਰੱਬ ਦੇ ਪਿਆਰੇ ਨੇ, ਉਹਨਾਂ ਘਰਾਂ ਵਿੱਚ ਵੱਖਰੇ ਨਜ਼ਾਰੇ ਨੇ। ਜਿੰਨਾ ਘਰਾਂ ਵਿੱਚ ਰੱਬ ਦੇ ਪਿਆਰੇ ਨੇ, ਉਹਨਾਂ ਘਰਾਂ ਵਿੱਚ ਵੱਖਰੇ ਨਜ਼ਾਰੇ ਨੇ, ਉਹਨਾਂ ਘਰਾਂ ਵਿੱਚ ਵੱਖਰੇ ਨਜ਼ਾਰੇ ਨੇ।
ਉਹ ਗੱਲ ਦਲਬੀਰ ਸਿੰਘ ਦਾ ਮਨ ਭਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ। ਗੱਲ ਦਲਬੀਰ ਸਿੰਘ ਦਾ ਮਨ ਭਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਅੰਮ੍ਰਿਤ ਵੇਲੇ।